ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਆਪਾਂ ਬਣਾਉਣ ਲੱਗੇ ਹਾਂ ਸ਼ੱਕਰਪਾਰੇ। ਉਹਦੇ ਲਈ ਆਪਾਂ ਦੋ ਸੌ ਗ੍ਰਾਮ ਮੈਦਾ ਹੋਊਗਾ, ਇੱਕ ਕੌਲੀ ਲੈ ਲਈ। ਕੌਲੀ ਦਾ ਚੌਥਾ ਹਿੱਸਾ ਲੈ ਲਿਆ ਆਪਾਂ ਘਿਓ ਅਤੇ ਪਾਣੀ ਥੋੜ੍ਹਾ ਜਿਹਾ ਹਿਸਾਬ ਦੇ ਲਵਾਂਗੇ, ਅੰਦਾਜ਼ੇ ਜਿਹੇ ਨਾਲ ਪਾ ਲਾਂਗੇ। ਹੈ ਤਾਂ ਜੇ ਚੌਥਾ ਹਿੱਸਾ, ਜੇ ਵੱਧ ਘੱਟ ਹੋਈ ਥੋੜ੍ਹਾ ਜਿਹਾ ਹੋਰ ਪਾ ਲਾਂਗੇ। ਇੱਕ ਕੋ ਥੋੜ੍ਹਾ ਜਿਹਾ, ਇੱਕ ਅੱਧਾ ਕੁ ਚਮਚਾ ਲਵਾਂਗੇ ਆਪਾਂ ਮਿੱਠੇ ਸੋਡੇ ਦਾ, ਉਹਦੇ ਨਾਲ ਪੋਲੇ ਜਿਹੇ ਹੋ ਜਾਂਦੇ ਆ ਉਹਦੇ ਨਾਲ। ਚਲੋ ਲੱਗਦੇ ਆ ਬਣਾਉਣ, ਆਪਾਂ ਪਾਉਣੇ ਆ ਇਹਦੇ ਵਿੱਚ ਸਮਾਨ ਸਾਰਾ। ਬਸ ਆਟਾ ਆਪਾਂ ਗੁੰਨ ਲਿਆ। ਸਾਰਾ ਸਮਾਨ ਜਿਵੇਂ ਜਿਵੇਂ ਪਾਇਆ ਬਸ ਉਹਦੇ ਨਾਲ ਹੀ ਆਟਾ ਗੁੱਝ ਗਿਆ, ਪੂਰਾ ਪੂਰਾ ਹੀ ਪਾਇਆ ਸੀ ਆਪਾਂ ਉਸ ਹਿਸਾਬ ਨਾਲ। ਹੁਣ ਇਹਨੂੰ ਨਾ ਉਹਦੇ 'ਤੇ ਲਪੇਟ ਕੇ ਰੱਖ ਦਾਂਗੇ ਕੱਪੜੇ 'ਚ ਕਿਸੇ 'ਚ ਇਹਨੂੰ। ਦਸ ਕੁ ਮਿੰਟ ਲਈ ਰੈਸਟ 'ਤੇ ਰੱਖਾਂਗੇ, ਦਸ ਕੁ ਮਿੰਟ ਲਈ। ਹੁਣ ਆਪਾਂ ਕੱਪੜੇ 'ਚ ਲਪੇਟ ਕੇ ਰੱਖ ਦਿੰਦੇ ਹਾਂ ਦਸ ਮਿੰਟ। ਹੁਣ ਡੱਬੇ 'ਚ ਵੀ ਢੱਕ ਸਕਦੇ ਹਾਂ। ਚਲ ਇਹਦੇ 'ਚ ਮੈਂ ਲਪੇਟਤਾ, ਦਸ ਕੁ ਮਿੰਟ ਦੀ ਰੈਸਟ 'ਤੇ ਰੱਖਦੇ ਹਾਂ ਇਹਨੂੰ ਆਪਾਂ। ਫਿਰ ਅੱਗੇ ਘਿਓ ਘੂ ਗਰਮ ਕਰਦੇ ਹਾਂ। ਆਟਾ ਆਪਣਾ ਵਧੀਆ ਹੋ ਗਿਆ ਦਸ ਮਿੰਟ ਦੀ ਰੈਸਟ ਤੋਂ ਬਾਅਦ, ਬਹੁਤ ਸੋਹਣਾ ਬਣਿਆ। ਹੁਣ ਆਪਾਂ ਇਹਨੂੰ ਵੇਲ ਲੈਂਦੇ ਹਾਂ ਇਹਨੂੰ ਕਰਕੇ ਪੇੜਾ ਵੇਲ ਕੇ ਫਿਰ ਛੋਟੇ ਛੋਟੇ ਕੱਟ ਲਾਂਗੇ ਸ਼ੱਕਰਪਾਰੇ। ਆਪਾਂ ਰੋਟੀ ਵੇਲ ਲਈ, ਹੁਣ ਇਹ ਕੱਟ ਲੈਂਦੇ ਹਾਂ ਆਪਾਂ ਸਾਰਾ। ਆਪਾਂ ਰੋਟੀ ਨਾ ਚੌਰਸੀ ਵੇਲ ਲਈ, ਜੇ ਗੋਲ 'ਚ ਵੇਲਦੇ ਹਾਂ ਸਾਈਡਾਂ ਦੀਆਂ ਫਿਰ ਖਰਾਬ ਹੋ ਜਾਂਦੀਆਂ। ਬਸ ਹੁਣ ਆਪਾਂ ਇਹਨੂੰ ਛੋਟੇ ਛੋਟੇ ਪੀਸਾਂ 'ਚ ਕੱਟ ਕੱਟ ਲਏ ਸ਼ੱਕਰਪਾਰੇ ਸਾਰੇ, ਆਹ ਛੋਟੇ ਛੋਟੇ ਪੀਸਾਂ 'ਚ ਕੱਟ ਲਏ। ਹੁਣ ਆਪਣਾ ਤੇਲ ਗਰਮ ਹੋਇਆ ਪਿਆ, ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਪਹਿਲਾਂ ਇੱਕ ਪਾ ਕੇ ਦੇਖਾਂਗੇ, ਜ਼ਿਆਦਾ ਗਰਮ ਤਾਂ ਨਹੀਂ ਹੈਗਾ, ਫਿਰ ਪਤਾ ਲੱਗ ਜੂਗਾ। ਬਸ ਠੀਕ ਆ, ਹੁਣ ਸਾਰੇ ਵਿੱਚ ਪਾ ਦਿੰਦੇ ਹਾਂ ਇਹਦੇ। ਪਾ ਦਿੱਤੇ ਸਾਰੇ ਆਪਾਂ, ਹੌਲੀ ਹੌਲੀ ਬਣ ਜਾਣਗੇ। ਮਾੜੀ ਜਿਹੀ ਬਸ ਕੜਾਹੀ ਹਿਲਾਵਾਂਗੇ ਇਸ ਤਰ੍ਹਾਂ ਕਰਕੇ, ਆਪੇ ਹੌਲੀ ਹੌਲੀ ਬਣਨਗੇ। ਇਹ ਘੱਟ ਤੋਂ ਘੱਟ ਸੇਕ 'ਤੇ ਬਣਾਉਣੇ ਆ, ਨਹੀਂ ਤਾਂ ਫਿਰ ਜਲ ਜਾਣਗੇ, ਆਵੇਂ ਚਿੱਟੇ ਜਿਹੇ ਹੁੰਦੇ ਆ। ਚਲੋ ਹੁਣ ਆਪਾਂ ਸਾਰੇ ਨੂੰ ਬਣਾ ਲੈਂਦੇ ਹਾਂ। ਥੋੜ੍ਹੇ ਥੋੜ੍ਹੇ ਚਮਚੇ ਦੀ ਹੈਲਪ ਜਿਹੀ ਨਾਲ ਵੇਖ ਲੈਂਦੇ ਹਾਂ ਹਿਲਾ ਕੇ ਮਾੜੇ ਮਾੜੇ। ਸੇਕ ਆਪਣਾ ਬਹੁਤ ਘੱਟ ਰੱਖਿਆ ਹੋਇਆ, ਬਾਹਲੇ ਸੇਕ 'ਤੇ ਫਿਰ ਜਲ ਨਾ ਜਾਣ ਕਿਤੇ। ਜਿਵੇਂ ਆਪਾਂ ਗੁਲਾਬ ਜਾਮਣਾ ਲਈ ਥੋੜ੍ਹਾ ਜਿਹਾ ਸੇਕ ਘੱਟ ਰੱਖਦੇ ਨਾ, ਜਮਾਂ ਉਸ ਤਰ੍ਹਾਂ ਹੀ ਬਣਾਉਣੇ ਪੈਂਦੇ ਆਪਾਂ ਨੂੰ। ਬਸ ਇਹ ਪੰਜ ਚਾਰ ਮਿੰਟਾਂ 'ਚ ਬਣ ਜਾਣਗੇ ਇਹ। ਸ਼ੱਕਰਪਾਰੇ ਆਪਣੇ ਬਣ ਗਏ। ਹੁਣ ਆਪਾਂ ਗੈਸ ਮਾੜਾ ਜਿਹਾ ਫੁੱਲ ਕਰਤਾ, ਬਸ ਬਾਹਰ ਕੱਢ ਲੈਂਦੇ ਹਾਂ ਹੁਣ ਇਹਨਾਂ। ਸ਼ੱਕਰਪਾਰੇ ਬਣ ਗਏ ਆਪਣੇ, ਆਪਾਂ ਬਾਹਰ ਕੱਢ ਲਏ। ਆਹ ਹੁਣ ਖੰਡ ਲੈ ਲੈਣੀ, ਜਿੰਨਾ ਆਪਾਂ ਮੈਦਾ ਲਿਆ ਨਾ ਉਹਨੂੰ ਵੀ ਖੰਡ ਲਵਾਂਗੇ।
ਫਿਰ ਅੱਧਾ ਪਾਣੀ ਪਾਵਾਂਗੇ ਖੰਡ ਨਾਲੋਂ। ਹੁਣ ਆਪਾਂ ਇਹਦੀ ਚਾਹਣੀ ਬਣਾ ਲੈਂਦੇ ਹਾਂ, ਚਿਪ ਚਿਪੀ ਜਿਹੀ ਬਣਾਵਾਂਗੇ ਚਾਹਣੀ ਆਪਾਂ ਇਹਦੀ। ਮੈਂ ਚਾਹਣੀ ਆਪਣੀ ਬਣੀ ਜਾਂਦੀ ਆ, ਚਿਪ ਚਿਪੀ ਜਿਹੀ ਆਪਾਂ ਇੱਕ ਤਾਰ ਦੀ ਬਣਾਵਾਂਗੇ ਇਹਨੂੰ। ਉਹ ਦੋ ਚਾਰ ਮਿੰਟ ਹੋਰ ਲੱਗਣਗੇ। ਚਾਹਣੀ ਆਪਣੀ ਬਣ ਗਈ, ਚਿਪ ਚਿਪੀ ਜਿਹੀ ਬਣ ਗਈ ਵਾ, ਹਲਕੀ ਜਿਹੀ ਤਾਰ ਦੀ। ਬਸ ਹੁਣ ਆਪਾਂ ਸਾਰੇ ਵਿੱਚ ਪਾ ਦਿੰਦੇ ਹਾਂ ਆਪਣੇ ਸ਼ੱਕਰਪਾਰੇ ਇਹਦੇ। ਇਹਨੂੰ ਇੱਕ ਮਿੰਟ ਵਾਸਤੇ ਵਿੱਚ ਮਾੜਾ ਜਿਹਾ ਉਬਾਲਾ ਦੇ ਲਾਂਗੇ ਸ਼ੱਕਰਪਾਰੇ। ਆਪਾਂ ਦੋ ਕੁ ਮਿੰਟ ਉਬਾਲਾ ਦਵਾਉਣ ਤੋਂ ਬਾਅਦ ਗੈਸ ਬੰਦ ਕਰਤਾ। ਹੁਣ ਆਪਾਂ ਇਹਨਾਂ ਨੂੰ ਹਿਲਾਈ ਚੱਲਾਂਗੇ, ਇੱਕ ਦੂਜੇ ਦੇ ਨਾਲ ਨਾ ਚਿਪਕ ਜਾਣ ਇਹ। ਇਹ ਠਰਦੇ ਤੱਕ ਹਿਲਾਈ ਚੱਲਾਂਗੇ, ਬਸ ਦੋ ਚਾਰ ਕੁ ਮਿੰਟ 'ਚ ਠਰ ਜਾਣਗੇ। 'ਚ ਕੱਢ ਦਿੰਦੇ, ਬਹੁਤ ਸੋਹਣੇ ਬਣੇ, ਕੱਲੀ ਕੱਲੀ ਨਾਲ ਖੰਡ ਚੁੰਬੜੀ ਪਈ ਆ, ਬਹੁਤ ਵਧੀਆ ਬਣੇ ਆ। ਆਪਾਂ ਕਿਸੇ ਭਾਂਡੇ 'ਚ ਕੱਢ ਲੈਂਦੇ ਹਾਂ। ਹਾਂਜੀ, ਸ਼ੱਕਰਪਾਰੇ ਬਣ ਕੇ ਬਹੁਤ ਵਧੀਆ ਆਪਣੇ ਤਿਆਰ ਹੋਏ, ਕੱਲਾ ਕੱਲਾ ਸ਼ੱਕਰਪਾਰਾ ਪਿਆ, ਬਹੁਤ ਸੋਹਣੇ ਬਣੇ ਆ। ਤੁਸੀਂ ਵੀ ਜੇ ਬਣਾਉਣੇ ਇਸੇ ਤਰੀਕੇ ਨਾਲ ਬਣਾਏ, ਬਹੁਤ ਜ਼ਿਆਦਾ ਵਧੀਆ ਬਣਦੇ ਆ। ਕੱਲੇ ਕੱਲੇ ਨੂੰ ਖੰਡ ਚੁੰਬੜੀ ਪਈ ਆ, ਬਹੁਤ ਜ਼ਿਆਦਾ ਵਧੀਆ ਬਣੇ ਆ। ਉਹ ਵੀ ਨਰਮ ਨੂੰ ਸਾਰਾ ਕੁਛ ਵੱਤ ਜੇ ਪੂਰਾ ਬਹੁਤ ਵਧੀਆ ਹੋਇਆ ਸਾਰਾ ਕੁਛ। ਚਲੋ ਜੀ ਠੀਕ ਆ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ ਲਾਇਕ ਸ਼ੇਅਰ ਜ਼ਰੂਰ ਕਰਿਓ ਜੀ।